One India Punjabi ਤੇ ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬੀਬੀ ਜੀ, ਕੱਲ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਮਤਲਬ ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਫੈਸਲਾ ਕਿਸ ਹਿਸਾਬ ਨਾਲ ਲਿਆ ਗਿਆ? ਕਿ ਤੁਸੀਂ ਤੁਹਾਨੂੰ ਇਹ ਫੈਸਲਾ ਸਹੀ ਲੱਗਦਾ?
ਦੇਖੋ, ਇਹ ਤਾਂ ਗੱਲ ਠੀਕ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੰਸਥਾ ਹੈ, ਉਹ ਕਮੇਟੀ ਇੱਕ ਸਮਰੱਥ ਹੈ ਕਿ ਕਿਸੇ ਵੇਲੇ ਕੋਈ ਐਕਸ਼ਨ ਲੈਣਾ ਹੋਵੇ ਉਹ ਲੈ ਸਕਦੀ ਹੈ, ਕਾਰਵਾਈ ਕਰਨ ਦੇ ਸਮਰੱਥ ਹੈ ਪਰ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਨੇ ਇਹ ਕਾਰਵਾਈ ਕੀਤੀ ਹੈ, ਕੀ ਇਹ ਕਾਰਵਾਈ ਜਾਇਜ਼ ਹੈ, ਕੀ ਇਹ ਬਣਦੀ ਸੀ?
ਜੀ।
ਕਿਉਂਕਿ ਸਿੰਘ ਸਾਹਿਬ ਜੀ ਨੂੰ ਤਕਰੀਬਨ ਵੀਹ ਕੁ ਸਾਲ ਪਹਿਲਾਂ ਤੇ ਉਹ ਲੱਗੇ ਹੋਏ ਹੈ, ਤੇ ਜਿਸ ਵੇਲੇ ਲਾਏ ਸੀ ਉੱਥੇ ਹੈੱਡ ਗ੍ਰੰਥੀ ਸ਼੍ਰੀ ਮੁਕਤਸਰ ਸਾਹਿਬ ਫਿਰ ਸ਼੍ਰੀ ਦਮਦਮਾ ਸਾਹਿਬ ਜਥੇਦਾਰ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਇਹਨਾਂ ਦੇ ਹੁੰਦਿਆਂ ਹੀ ਸਾਰਾ ਕੁਝ ਇਹ ਹੋਇਆ ਸੀ।
ਜੀ,
ਅੱਜ ਜਿਹੜਾ ਇਹਨਾਂ ਨੇ ਮੁੱਦਾ ਬਣਾਇਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਦੇ ਉੱਤੇ ਵੀ ਉਹਦਾ ਘਰੇਲੂ ਜਿਹੜਾ ਕੋਈ ਮੁਸ਼ਕਲ ਆਈ ਸੀ ਪਰਿਵਾਰਕ ਤੌਰ ਤੇ, ਉਸ ਪਰਿਵਾਰਕ ਮੁਸ਼ਕਲ ਨੂੰ ਲੈ ਕੇ ਇਹਨਾਂ ਨੇ ਇੱਕ ਐਸਾ ਮੁੱਦਾ ਬਣਾਇਆ ਜਿਹਦੇ ਨਾਲ ਉਹਦੇ ਕਿਰਦਾਰ ਕੁਸ਼ੀ ਵੀ ਕੀਤੀ ਔਰ ਉਸਦੇ ਪਰਿਵਾਰ ਦੇ ਬਹੁਤ ਸਾਰੀਆਂ ਵੱਡੀਆਂ ਮੁਸ਼ਕਲਾਂ ਬਣਾਉਣ ਵਿੱਚ ਵੀ ਇਹਨਾਂ ਨੇ ਆਪਣਾ ਯੋਗਦਾਨ ਪਾਇਆ, ਜਿਹਦੇ ਕਰਕੇ ਸਾਰੇ ਲੋਕਾਂ ਦੇ ਵਿੱਚ ਅੱਜ ਰੋਸ ਵੀ ਹੈ, ਖਾਸ ਕਰਕੇ ਸਿੱਖ ਮਹਿਸੂਸ ਕਰ ਰਹੇ ਹੈ ਕਿ ਐਸੀ ਉੱਚੀ ਸੁੱਚੀ ਪਦਵੀ ਦੇ ਉੱਤੇ ਜਦੋਂ ਤੁਸੀਂ ਕਿਸੇ ਦੇ ਉੱਤੇ ਕਿੜ ਕੱਢਣ ਵਾਸਤੇ ਇਹੋ ਜਿਹੀ ਕਾਰਵਾਈ ਕਰੋਗੇ ਤੇ ਉਹ ਸੋਹਣੀ ਲੱਗਦੀ, ਸੋਹਣੀ ਨਹੀਂ ਲੱਗਦੀ।
ਕਿੜ ਕਿੜ ਕੱਢਣ ਵਾਸਤੇ ਤੁਸੀਂ ਕਿਹਾ ਬੀਬੀ ਜੀ, ਕਿੜ ਕਿੜ ਕਾਹਦੀ ਕੱਢੀ?
ਸਿੰਘ ਸਾਹਿਬ ਜੀ ਦੇ ਨਾਲ ਇਹ ਮੈਨੂੰ ਲੱਗਦਾ ਹੈ ਕਿ ਜਿਹੜਾ ਦੋ ਦਸੰਬਰ ਨੂੰ ਫੈਸਲਾ ਕੀਤਾ ਗਿਆ ਸੀਗਾ, ਉਹ ਇਹਨਾਂ ਦੇ ਮਨ ਵਿੱਚ ਬਹਿ ਗਈ ਹੈ ਕਿ ਇਹ ਦੋ ਦਸੰਬਰ ਦੇ ਫੈਸਲੇ ਵਿੱਚ ਇਹਨਾਂ ਦੀ ਭੂਮਿਕਾ ਵੱਡੀ ਹੈ।
ਠੀਕ ਹੈ।
ਕਿਉਂਕਿ ਉਹ ਪਹਿਲਾਂ ਵੀ ਜਦੋਂ ਕਹਿੰਦੇ ਸੀ ਪੇਸ਼ ਹੋਣ ਵਾਸਤੇ
ਜੀ
ਪੇਸ਼ ਹੋਏ
ਜੀ,
ਸੀ। ਅੱਜ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਸ ਦਾ ਬਹੁਤ ਵੱਡਾ ਨੁਕਸਾਨ ਕੀਤਾ। ਖਾਸ ਕਰਕੇ ਮੈਂ ਸਮਝਦੀ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਹੈ ਉਹਨੂੰ ਬੜਾ ਸੋਚ ਵਿਚਾਰ ਕੇ ਫੈਸਲਾ ਲੈਣਾ ਚਾਹੀਦਾ ਸੀ, ਕਿਉਂਕਿ ਜਿਹੜੀ ਗੱਲ ਨਹੀਂ ਸੀ ਬਣਦੀ, ਮਰਿਆਦਾ ਦੇ ਖਿਲਾਫ ਹੈ, ਵੈਸੇ ਜਿਹੜੀ ਉਹ ਉਹਦੇ ਰੁਤਬੇ ਨੂੰ ਤੁਸੀਂ ਬਹੁਤ ਬੜੀ ਠੇਸ ਪਹੁੰਚਾਈ ਹੈ ਤੇ ਮੈਂ ਸਮਝਦੀ ਹਾਂ ਕਿ ਇਹ ਅੱਜ ਕਿਸੇ ਨੂੰ ਪ੍ਰਵਾਨ ਨਹੀਂ ਹੋਏਗਾ।
ਜੀ। ਹੂੰ ਬੀਬੀ ਜੀ, ਇਹਦੇ ਵਿੱਚ ਨਾ ਸਿੱਧੇ ਤੌਰ ਤੇ ਇੱਕ ਟਿੱਪਣੀ ਹੋਣ ਲੱਗ ਗਈ ਖਾਸ ਤੌਰ ਦੇ ਉੱਤੇ ਕਿ ਜੇ ਜਥੇਦਾਰ ਸਾਹਿਬ ਬਾਹਰ ਹੋ ਗਏ, ਹੁਣ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ, ਤੇ ਜਿਹੜੇ ਪਹਿਲਾਂ ਪਾਰਟੀ ਚੋਂ ਕੱਢੇ ਗਏ ਸੀ ਜਾਂ ਜਿਹਨਾਂ ਦਾ ਅਸਤੀਫਾ ਐਕਸੈਪਟ ਹੋਇਆ ਸੀ ਵਿਰਸਾ ਸਿੰਘ ਵਲਟੋਹਾ, ਉਹ ਇਨ ਹੋ ਜਾਣਗੇ। ਇਹ ਮਤਲਬ ਇੱਕ ਅਚਾਨਕ ਚਰਚਾ ਸ਼ੁਰੂ ਹੋ ਗਈ ਕਿ ਕੀ ਇਹਦੇ ਵਿੱਚ ਉਹਨਾਂ ਦਾ ਵੀ ਕੋਈ ਮਤਲਬ ਹੱਥ ਰਿਹਾ ਆ, ਸਮਝਿਆ ਜਾ ਸਕਦਾ ਇਹਨੂੰ ਐਵੇਂ?
ਚਲੋ ਉਹ ਤੇ ਸ਼ੁਰੂ ਹੀ ਉਹਨੇ ਕੀਤਾ ਸਾਰਾ ਕੁਝ, ਕਰਵਾਇਆ ਹੀ ਉਹਨੇ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈ ਉਹ ਸਮਝਦੇ ਆ ਵੀ ਜਿਨ੍ਹਾਂ ਦੇ ਜਿਨ੍ਹਾਂ ਉਹਨੇ ਕੁਝ ਇੱਕ ਦੋ ਰੱਖੇ ਹੋਏ ਆ ਆਪਣੇ ਨਾਲ ਸਾਥੀ ਕਿ ਜਿਨ੍ਹਾਂ ਦੇ ਕੋਲੋਂ ਦੂਜਿਆਂ ਦੀ ਕਿਰਦਾਰ ਕੁਸ਼ੀ ਵੀ ਕਰਾਉਂਦੇ ਆ, ਕਿਸੇ ਦੀ ਬੇਇੱਜ਼ਤੀ ਵੀ ਕਰਾਉਂਦੇ ਆ, ਕਿਸੇ ਨੂੰ ਟੌਂਚ ਵੀ ਕਰਾਉਂਦੇ ਆ, ਕਿਸੇ ਨੂੰ ਗਾਲਾਂ ਵੀ ਕਢਾਉਂਦੇ ਆ। ਉਹ ਬੇਇੱਜ਼ਤੀ ਕਰਾਉਣ ਵਾਸਤੇ ਸਭ ਤੋਂ ਵੱਧ ਇਹਨਾਂ ਦਾ ਰੋਲ ਹੁੰਦਾ।
ਤੁਸੀਂ ਇਹ ਦੇਖੋ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਐਡੀ ਵੱਡੀ ਸ਼ਖਸੀਅਤ ਸੀ ਇਹਨਾਂ ਦੇ ਕਹਿਣ ਦੇ ਉੱਤੇ ਉਹਨੂੰ ਦੋ ਮਿੰਟ ਨਹੀਂ ਲਾਏ, ਬਾਹਰ ਕੱਢਤਾ ਪਾਰਟੀ ਚੋਂ।
ਜੀ, ਹੂੰ
ਸਾਡੇ ਵਰਗਿਆਂ ਨੂੰ ਜਦੋਂ ਕਿਤੇ ਅਸੀਂ ਪਾਰਟੀ ਵਾਸਤੇ ਇੰਨੀਆਂ ਕੁਰਬਾਨੀਆਂ, ਇਹਨਾਂ ਦੀਆਂ ਲੜਾਈਆਂ ਲੜੀਆਂ, ਇੰਨਾਂ ਨੇ ਮਿਹਨਤ ਕੀਤੀ ਹੈ, ਸਾਨੂੰ ਪਾਸੇ ਕਰਨ ਵਾਸਤੇ ਵੀ ਇਹਨਾਂ ਲੋਕਾਂ ਦੇ ਹੱਥ ਹੈ ਸਾਰਿਆਂ ਦਾ।
ਹੂੰ ਹੂੰ
ਸੋ ਮੈਂ ਸਮਝਦੀ ਹਾਂ ਕਿ ਇਹ ਚੰਗਾ ਨਹੀਂ ਕਰ ਰਹੇ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਖਤਮ ਕਰ ਰਹੇ ਆ ਤੇ ਸਾਡੀਆਂ ਸੰਸਥਾਵਾਂ ਦਾ ਵੀ ਗ੍ਰਾਫ ਜਿਹੜਾ ਇਹਨਾਂ ਨੇ ਬਹੁਤ ਨੀਵਾਂ ਕਰ ਦਿੱਤਾ ਤੇ ਲੋਕਾਂ ਦੇ ਵਿੱਚ ਅੱਜ ਜਿਹੜੀ ਹੈ ਉਹ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਸੰਸਥਾਵਾਂ ਕਿਸ ਤਰ੍ਹਾਂ ਸਾਡੀਆਂ ਜਿਹੜੀਆਂ ਇੰਨੀਆਂ ਸਤਿਕਾਰਯੋਗ ਸੀ, ਇਹਨਾਂ ਦਾ ਪੱਧਰ ਨੀਵਾਂ ਕਿਉਂ ਹੋ ਗਿਆ।
ਸਵਾਲ ਹੀ ਬੀਬੀ ਜੀ ਇਹੀ ਖੜਾ ਹੁੰਦਾ ਕਿ ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਹਾਂ ਕਿ ਤਿੰਨ ਮੈਂਬਰੀ ਕਮੇਟੀ ਕੰਮ ਹੀ ਨਹੀਂ ਸੀ ਕਰ ਸਕਦੀ ਐਕਚੁਅਲੀ, ਕਿਉਂਕਿ ਇਹ ਇਹ ਅਖਤਿਆਰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਸੀ, ਜੇ ਜਾਂਚ ਹੋਣੀ ਚਾਹੀਦੀ ਸੀ ਤਾਂ, ਤੇ ਫਿਰ ਉਹ ਅਲਟੀਮੇਟਲੀ ਕਮੇਟੀ ਕੰਮ ਵੀ ਕੀਤੀ ਔਰ ਉਸ ਤੋਂ ਬਾਅਦ ਕੱਢ ਵੀ ਦਿੱਤਾ ਗਿਆ।
ਨਹੀਂ, ਜਦੋਂ ਸਿੰਘ ਸਾਹਿਬ ਜੀ ਨੇ ਆਪ ਹੀ ਦਮਦਮਾ ਸਾਹਿਬ ਬੈਠ ਕੇ ਖੜੇ ਹੋ ਕੇ ਪੰਜ ਪਿਆਰੇ ਦੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰਾ ਕੁਝ ਕਹਿ ਦਿੱਤਾ ਕਿ ਜੋ ਕੁਝ ਵੀ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਹੈ ਬਿਲਕੁਲ ਗਲਤ ਹੈ, ਸਰਾਸਰ ਝੂਠ ਹੈ, ਮੇਰਾ ਇਹਨਾਂ ਨਾਲ ਕੋਈ ਸੰਬੰਧ ਨਹੀਂ।
ਹੂੰ ਹੂੰ ਜੀ।
ਜੇ ਪੰਜ ਪਿਆਰੇ ਦੇ ਸਾਹਮਣੇ ਅਹ ਗਾਲਾਂ ਕੱਢਣ ਦੇ ਮਸਲੇ ਵਿੱਚ ਧਾਮੀ ਜਾ ਕੇ ਆਪਣੇ ਆਪ ਹੀ ਪੇਸ਼ ਹੋ ਕੇ ਉੱਥੇ ਕਹਿ ਸਕਦਾ ਕਿ ਮੈਂ ਖਿਮਾ ਦਾ ਜਾਚਕ ਹਾਂ, ਮੈਂ ਕੋਈ ਗਲਤੀ ਨਹੀਂ ਕੀਤੀ, ਜੇ ਮੈਂ ਗਲਤੀ ਵੀ ਕੀਤੀ ਮੈਂ ਮਾਫੀ ਮੰਗਦਾ, ਉਹ ਤੇ ਪ੍ਰਵਾਨ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤੇ ਜੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਉੱਥੇ ਖੜੇ ਹੋ ਕੇ ਕਹਿੰਦੇ ਆ ਸਿੰਘ ਸਾਹਿਬਾਨਾਂ ਦੇ ਸਾਹਮਣੇ, ਉਹ ਪ੍ਰਵਾਨਿਤ ਕਿਉਂ ਨਹੀਂ?
ਹੂੰ ਹੂੰ
ਦੂਜੀ ਗੱਲ ਕਿ ਮਸਲਾ ਹੀ ਕੋਈ ਨਹੀਂ, ਜਿਸ ਮਸਲੇ ਦਾ ਆਧਾਰ ਹੀ ਕੋਈ ਨਹੀਂ, ਔਰ ਇੱਕ ਵਿਅਕਤੀ ਜਿਹੜੀ ਉਹ ਐਡੀ ਵੱਡੀ ਸ਼ਖਸੀਅਤ ਹੋ ਕੇ ਜਿਹਨੇ ਅਹ ਆਪਣੇ ਪਰਿਵਾਰਕ ਤੌਰ ਤੇ ਜੇ ਮੈਂਬਰ ਤੇ ਮੁਸ਼ਕਲ ਆਈ ਹੈ ਤੇ ਉਹਦੀ ਮਦਦ ਕੀਤੀ ਹੈ, ਉਹਦੀਆਂ ਬੱਚੀਆਂ ਨੂੰ ਅਪਣਾ ਕੇ ਉਹਨੂੰ ਪੜ੍ਹਾ ਰਿਹਾ ਹੈ, ਉਹਦੀ ਸੇਵਾ ਕਰ ਰਿਹਾ, ਤੁਹਾਨੂੰ ਕੀ ਇਤਰਾਜ਼ ਹੈ?
ਹੂੰ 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 ਹੂੰ
ਕਿਸੇ ਨੂੰ ਕੀ ਇਤਰਾਜ਼ ਹੈ? ਇਹ ਤਾਂ ਸਿਰਫ ਤੇ ਸਿਰਫ ਪੋਲੀਟੀਕਲ ਪ੍ਰੈਸ਼ਰ ਹੈ ਜੀ।
ਹੂੰ
ਉਤੋਂ ਜਿੱਦਾਂ ਉਹ ਕਹਿ ਰਹੇ ਉਦਾਂ ਕਰੀ ਜਾਂਦੇ ਹੈ।
ਹੂੰ
ਉਹਨਾਂ ਨੇ ਸਿਰਫ ਆਪਣਾ ਜਿਹੜਾ ਉਹ ਬਦਲਾ ਲੈ ਰਹੇ ਹੈ ਕਿ ਜਿਹੜਾ ਉਹਨਾਂ ਨੇ ਦੋ ਦਸੰਬਰ ਦਾ ਫੈਸਲਾ ਸੀ ਉਹਦਾ ਬਦਲਾ ਲੈ ਰਹੇ, ਹੋਰ ਕੁਝ ਨਹੀਂ।
ਠੀਕ ਹੈ, ਠੀਕ ਠੀਕ ਹੈ ਬੀਬੀ ਜੀ, ਬਹੁਤ ਸ਼ੁਕਰੀਆ।